ਦੇ ਰਿਫਾਰਮ ਨੂੰ ਵਾਪਸ ਲੈ ਆਨਾ ਕਿਉਂਕਿ ਇਹ T20 'ਚ ਰਨ ਕਦੀ ਤੁਹਾਨੂੰ ਵੱਜਦੇ ਆ ਕਦੀ ਨਹੀਂ ਵੀ ਲੱਗਦੇ ਕਦੀ ਦਿਨ ਖਰਾਬ ਹੁੰਦਾ ਨਹੀਂ ਹੁੰਦਾ ਬਟ ਇਹ ਮੌਕਾ ਆ ਗਿਆ ਜੀ ਅੱਜ ਆਪਣਾ ਦਿਨ ਬਣਾਉਂਦਾ ਪਹਿਲੀ ਖਲੀ ਗੇਂਦਾ ਉਹ ਸੇਰਾ ਉੱਤੋਂ ਲੰਘ ਗਈ ਫਲਾਈ ਕਰਕੇ ਉਹ ਗਾਣਾ ਹੁੰਦਾ ਸੀ ਇਹ ਤੁਹਾਡੇ ਸੇਰਾ ਦੇ ਉੱਤੋਂ ਫਲਾਈ ਕਰਕੇ ਗੇਂਦ ਨਹੀਂ ਲੰਗੀ ਨੀਅਰਸ ਲੈ ਲਓ ਸ਼ਾਇਦ ਨਾ ਲੰਘਦੀ ਚਲੋ 5 ਗੇਂਦਾਂ 10 ਰਨ 4 ਗੇਂਦਾਂ 10 ਰਨ ਅਰਸ਼ਦੀਪ ਸਿੰਘ दो खाली गेंदा दो तोले सोने के बराबर है। यही यही चीज करनी चाहिए ए सी आना पाए पहला बाउंसर है ते यॉर्कर गेंदा उन्हें पे अगर विकेट मिल जाए तो फिर पूरा ही गेम पसा पादना है अर्शदीप सिंह ने ऐसे पकड़े पावांगे तो मैं कमेंट्री बॉक्स में जे उन्होंने विकेट आगी ता खुदो तो लाइन दिखावांगे कैमरे पे ਫੀਲਡਰ ਹੈ ਪਿੱਛੇ ਅਰਸ਼ਦੀਪ ਸਿੰਘ ਖੇਡ ਹਿੰਦੁਸਤਾਨ ਦਾ ਜਿਉਂਦਾ ਰਹਿ ਕਾਕਾ ਪਾਟਾ ਪਟਾਕਾ ਐਂਡ ਥਿਸ ਇਜ਼ ਦੀ ਲੋਰਸੀ ਇੱਕ ਓਵਰ ਲਾਦਾ ਹੈ ਤਾਨੂੰ ਵਾਪਸ ਆਉਣ ਵਾਸਤੇ ਤੁਹਾਡੀ ਪਰਫਾਰਮ ਨੂੰ ਵਾਪਸ ਆਉਣ ਵਾਸਤੇ ਉਹ ਉੱਥੇ ਅਰਸ਼ਦੀਪ ਸਿੰਘ ਦੀ ਪਰਫਾਰਮ ਵਾਪਸ ਆਈ ਹੈ ਸਿੰਪਲ ਜਿਸ਼ਨ ਸੋਨਾ ਜ਼ਬਰਦਸਤ ਗੇਂ ਬਿੱਟਾ ਦੇ ਚਤਮ ਕੀਤਾ ਮੌਕਾ ਨਹੀਂ ਸੀ 얘 ਤੇ ਮੈਥਿਊ ਵੇਅਰ ਕੋ ਆਪਣੀ ਬਵਾ ਖੋਲਨ ਦਾ ਤਿੰਨੇ ਡਾਟ ਗੇਂਦਾ ਤੇ ਮੈਥਿਊ ਵੇਡ ਦਾ ਵਿਕਟ ਤੇ ਅਰਸ਼ਦੀਪ ਸਿੰਘ ਦੀ ਵਾਪਸੀ 144 ਤੇ ਸੀ ਅਗੇ 150 ਤੇ 8 ਆਸਟ੍ਰੇਲੀਆ ਪਹਿਲੇ ਅਰਸ਼ਦੀਪ ਸਿੰਘ ਨੇ ਨਜ਼ਾਰੇ ਲਿਆਤੇ ਪਹਿលੀਆਂ ਦੋ ਗੇਂਦਾਂ ਖਾਲੀ ਤੇ ਤੀਜੇ ਤੇ ਵੇਡ ਦਾ ਵੱਡਾ ਵਿਕਟ ਲਿਆ ਤਿੰਨ ਗੇਂਦਾ 10 ਰਨ ਚਾਹੀਦੇ ਐ ਬੈਟਸਮੈਨ ਪੈਰੈਂਡੋਰਫ ਚਾਨਕ ਸਰੰਗੀ ਭਰੀ ਸਭ ਨੂੰ ਲੱਗਣਾ ਸ਼ੁਰੂ ਹੋ ਗਿਆ ਇਹਦਾ ਮੈਚ ਆਪਾਂ ਜਿੱਤ ਸਕਦੇ ਆ ਨਹੀਂ ਕਿਉਂ ਨਹੀਂ ਜਿੱਤਾਂਗੇ ਜੀ ਪੰਜਾਬ ਦਾ ਸ਼ੇਰ ਗੇਂਦਬਾਜ਼ੀ ਦੇ ਕਰਤਾ ਹੋਏ ਤੇ ਮਜ਼ਾ ਆ ਰਿਹਾ ਕਿਸੇ ਦੀ ਕਿ ਉਹਦੇ ਸਾਹਮਣੇ ਕੋਈ ਖੜ ਜਾਏ ਉਹ ਅਸ਼ਦੀਪ ਸਿੰਘ ਨੇ ਕਰਕੇ ਦਿਖਾਇਆ ਜੀ ਆਪਣੇ ਆਪ ਤੇ ਭਰੋਸਾ ਬਸ ਤੇਹੀ ਕੋਸ਼ਿਸ਼ ਰਹਿਣੀ ਚਾਹੀਦੀ ਹੈ ਜੀ ਔਰ ਕਰਾਊਡ ਦੇ ਦੇਖੋ ਲਾਈਟਾਂ ਬੱਤੀਆਂ ਫੋਨਾਂ ਦੀ ਜਗਾਨੀਆਂ ਸ਼ੁਰੂ ਕਰਤੀਆਂ ਕੋਈ ਗੱਲ ਇਹ ਬੈਟਰੀ ਖਤਮ ਹੋ ਜਾਏ ਫੋਨ ਬੰਦ ਹੋ ਜਾਣ ਬਟ ਇੱਥੇ ਮੈਚ ਹੁਣ ਪਰ ਦੀ ਮੁਠੀ 'ਚ ਅਸ਼ਦੀਪ ਸਿੰਘ ਇੱਕ ਵਾਰ ਫੇਰ ਇੱਕ ਦਾ ਡੰਡਾ ਤੋੜੇਗਾ ਮਾਹਗਨ ਆ ਪਾ ਦਿੱਤੇ ਨੇ ਗਿੰਦਾ ਪਈਆਂ ਦੋ ਵਿਟਾਂ ਚਲੋ ਦੋ ਡੰਡੀ ਤੋੜ ਦਿਓ ਇੱਕ ਰਨ ਇੱਕ ਰਨ ਬਚੇ ਦੋ ਗਿੰਦਾਰ 9 ਰਨ ਅਗਲੀ ਗੇਂਦ ਜੇ 6 ਨਾ ਲੱਗਿਆ ਤਾਂ ਅੱਜ ਅਰਸ਼ਦੀਪ ਨੂੰ ਬੈਂਗਲੌਰ ਵਾਲਿਆਂ ਨੇ ਮੋਢੇ ਤੇ ਚੱਕ ਕੇ ਭਗੜੇ ਪਾਣੇ ਆ ਤੇ ਜਿਵੇਂ ਵਿਕਟ ਲਿਆ ਵੇਡ ਦਾ ਵੇਡ ਦਾ ਵੱਡਾ ਵਿਕਟ ਤੇ ਸਾਡੀ ਭਵਾ ਭਵਾ ਕਰਾਤੀ ਮਰ ਭਗੜੇ ਪੈ ਗਏ ਬਿਲਕੁਲ ਸਟੇਡੀਅਮ ਦੇ ਵਿੱਚ ਆ ਦੇਖੋ ਲੋਕੀ ਸਮਝਦੇ ਪਗੜਾ ਪੰਜਾਬ ਚ ਪੈਂਦਾ ਪਰ ਪਗੜਾ ਐਸੀ ਚੀਜ਼ ਹੈ ਪੂਰੀ ਦੁਨੀਆ ਚ ਪੈਂਦਾ ਭਾਈ ਪਗੜਾ ਤੇ ਖੱਪ ਹਰ ਜਗ੍ਹਾ ਪੈਂਦੀ ਹੈ ਜੇ ਪਗੜਾ ਪਹਿਰਾ ਫਿਰ ਉਹਨਾਂ ਖੱਪ ਵੀ ਪੈਂਦੀ ਹੈ ਔਰ ਖੱਪ ਪਹਿਨੀ ਵੀ ਚਾਹੀਦੀ ਹੈ ਬਿਲਕੁਲ ਇੱਕ ਟਾਈਮ ਤੇ ਲੱਗਾ ਸੀ ਕਿਤੇ ਆਸਟ੍ਰੇਲੀਆ ਮੈਚ ਹੱਥੋਂ ਕੱਢ ਲੇਗਾ ਪਰ ਜਿੰਨੀ ਸੋਹਣੀ ਵਾਪਸੀ ਇੱਥੇ ਅਸ਼ਦੀਪ ਸਿੰਘ ਨੇ ਕਰਾਈ ਹੈ ਇੱਕ ਵਾਰ ਫੇਰ ਉਹਨੇ ਦਿਲ ਜਿੱਤੇ ਜੀ ਸਾਰਿਆਂ ਦੇ ਦੋ ਗਿੰਦਾ ਰਹਿ ਗਿਆ ਔਰ ਇਹ ਦੇਖੋ ਜੀ ਚੰਗਾ ਓਵਰ ਇੱਕ ਵਿਕਟ ਮਿਲੀ ਹੈ ਨਾਲ ਵੱਡੀ ਵਿਕਟ ਕੱਢੀ ਹੈ ਉਸ ਚਿਹਰੇ ਤੇ ਇੱਕ ਕੌਨਫੀਡੈਂਸ ਇਹ ਸਭ ਤੋਂ ਵੱਡੀ ਗੱਲ ਹੈ ਕਿ ਦੁਕਾਨਦਾਰ ਦੀ ਸਿਰਸਰੇ ਬੋਣੀ ਹੋ ਜਾਵੇ ਤੇ ਬੋਲਰ ਨੂੰ ਵਿਕਟ ਮਿਲ ਜਾਵੇ ਆਪਣੇ ਆਪ ਕੌਨਫੀਡੈਂਸ ਆ ਜਾਂਦਾ ਹੈ ਇੱਕ ਤਾਂ ਮੁੰਬਈ ਇੰਡੀਅਨਸ ਵਾਲਾ ਮੈਚ ਸੀ ਜਿਹੜਾ ਇਹਨਾਂ ਨੇ ਜਿਤਾਇਆ ਸੀ ਇੱਕ ਆ ਹੋ ਸਕਦਾ ਹੈ ਓਮਪਾਇਰ ਸਾਹਿਬ ਧੰਨਵਾਦ ਤੁਹਾਡਾ ਵੀ ਤੁਸੀਂ ਹੀ ਚੋਕਾ ਰੋਕ ਲਿਆ ਤੇ ਮੈਚ ਆ ਗਿਆ ਹੱਥ ਵਿੱਚ ਅਖੀਰਲੀ ਗੇਂਦ ਤੇ 8 ਰਨ ਬਰਨੇ ਬਹੁਤ ਔਖੇ ਹਨ 12 वरिंदर ਸਰਵਾ ਜੀ ਸਿੱਧਾ ਹੀ ਗੇਂਦ ਖਾਡਾ ਟਿੱਟ ਤੇ ਹੱਸਾ ਇਸ ਟਾਈਮ ਤੇ ਆ ਰਿਹਾ ਦੰਦ ਨਿਕਲ ਰਹੇ ਆ ਦੱਸ ਨਹੀਂ ਰਹੇ ਕਿ ਵੀ ਦਰਦ ਹੋ ਰਹੀ ਹੈ ਮਿੱਟੀ ਮਿੱਟੀ ਦਰਦਾ ਹਲੇ ਹੋਲੀ ਹੋਲੀ ਆ ਦੇਖੋ ਦੰਦ ਨਿਕਲਦੇ ਫੇਰੇ ਜੀਦੋਂ ਜੀਦੋਂ ਟਾਈਮ ਲੰਘਦਾ ਜਾਏਗਾ ਕੋਸ਼ਿਸ਼ ਪੂਰੀ ਕੀਤੀ ਸੀ ਗੋਟਾ ਬਚ ਗਿਆ ਹੁਣ ਆਪਾਂ ਚੱਲੀਏ ਇਹ ਗੋਡੇ ਦੇ ਜਾਂਦੀ ਇਹ ਫਿਰ ਐਸ ਉਮਰੇ ਗੋਡੇ ਠੀਕ ਨਹੀਂ ਹੁੰਦੇ ਜਲਦੀ ਫਿਰ ਤਾਂ ਫੇਰ ਹੋਰ ਤੋਂ ਪੜੀ ਚੰਦਾ ਕੰਮ ਬੰਜਣਾ ਸੀ ਭਾਈ ਤੋ ਵੀ ਅਸ਼ਦੀਪ ਦੇ ਹੱਥੋਂ ਮਾਰੀ ਜਿਹਾ ਡਿਫਲੈਕਟ ਹੋ ਗਈ ਗੇਂ ਥੋੜੀ ਸਪੀਡ ਕੱਟ ਹੋ ਗਈ ਪਰ ਅਸ਼ਦੀਪ ਸਿੰਘ ਉਹ ਨਾ ਪਾਓ ਦੁਨੀਆ ਪਾਏਗੀ ਭਗੜੇ ਅਸ਼ਦੀਪ ਸਿੰਘ ਸ਼ੇਰ ਹਿੰਦੁਸਤਾਨ ਦਾ ਸ਼ੇਰ ਤੇ ਜਵਾਨੇ ਵਿੱਚੋਂ ਸ਼ਿਕਾਰ ਖੋ ਲਿਆ ਹਾਰਿਆ ਹੋਇਆ ਮੈਚ ਜਿੱਤ ਲਿਆ ਉਹ ਜਿਉਂਦਾ ਰਹਿ ਕਾਕਾ ਪਾਟਾ ਪਟਾਕਾ ਤੇ ਭਾਰਤ ਨੇ 4-1 ਨਾਲ ਇਹ ਸੀਰੀਜ਼ ਆਪਣੀ ਜੇਬ ਵਿੱਚ ਪਾ ਲਈ